ਬਹੁਤ ਹੀ ਸਤਿਕਾਰਯੋਗ doctor Kashmir Singh ji, principal Mata Gujri College Fatehgarh Sahib, vice principal doctor Bikramjit Singh ji, ਅੱਜ ਦੇ ਇਸ ਕੁੰਜੀਵਤ ਭਾਸ਼ਣ ਦੇ ਮੁੱਖ ਵਕਤੇ ਵਿਦਵਾਨ ਡਾਕਟਰ ਜਗਜੀਵਨ ਸਿੰਘ ਜੀ, ਡਾਕਟਰ ਗੁਰਬਾਜ ਸਿੰਘ ਜੀ, ਸਮੂਹ ਪ੍ਰੋਫੈਸਰ ਸਾਹਿਬਾਨ ਤੇ ਬਹੁਤ ਹੀ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਹੁਤ ਹੀ ਮਾਣ ਵੀ ਮਹਿਸੂਸ ਹੋ ਰਿਹਾ ਹੈ, ਖੁਸ਼ੀ ਵੀ, ਕਿ ਮੈਨੂੰ ਇਸ ਯੋਗ ਸਮਝਿਆ ਗਿਆ ਕਿ ਮੈਂ ਮਾਤਾ ਗੁਜਰੀ ਜੀ ਜਿਹੀ ਸ਼ਖਸੀਅਤ ਬਾਰੇ ਇਸ ਕਾਲਜ ਵਿੱਚ ਆ ਕੇ ਵਿਚਾਰ ਰੱਖਾਂ। ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਵਿੱਚ ਲੰਮਾ ਸਮਾਂ ਪੱਚੀ ਛੱਬੀ ਸਾਲ ਤੋਂ ਕੰਮ ਕਰਨ ਦਾ ਮੌਕਾ ਮਿਲਿਆ। ਮਾਤਾ ਗੁਜਰੀ ਜੀ ਮਾਤਾ ਗੁਜਰੀ ਜੀ ਦੇ ਨਾਮ ਤੇ ਚੱਲ ਰਹੇ ਇਸ ਕਾਲਜ ਵਿੱਚ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ। ਬਹੁਤ ਬਹੁਤ ਇਸ ਲਈ ਧੰਨਵਾਦ ਵੀ ਹੈ ਤਹਿ ਦਿਲ ਤੋਂ। ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਮਾਤਾ ਗੁਜਰੀ ਜੀ ਦੇ ਸ਼ਾਂਤਮਈ ਸ਼ਹਾਦਤ ਤੇ ਜੁਝਾਰੂ ਸ਼ਹਾਦਤ ਦੇ ਮੁਜੱਸਮੇ, ਉਸ ਸ਼ਖਸੀਅਤ, ਉਸ ਪੱਖ ਤੋਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦੀ, ਕਿਉਂਕਿ ਮੇਰੇ ਤੋਂ ਪਹਿਲਾਂ ਡਾਕਟਰ ਕਸ਼ਮੀਰ ਸਿੰਘ ਜੀ ਜੋ ਜਿੱਥੇ ਇੱਕ ਬਹੁਤ ਵਧੀਆ ਪ੍ਰਬੰਧਕੀ ਗੁਣਾਂ ਦੇ ਖਜ਼ਾਨੇ ਮੈਂ ਉਹਨਾਂ ਨੂੰ ਕਵਾਂਗੀ, ਕਿਉਂਕਿ ਮੈਂ ਵੀ ਖਾਲਸਾ ਕਾਲਜ ਅਨੰਦਪੁਰ ਸਾਹਿਬ 'ਚ ਉਹਨਾਂ ਨਾਲ ਕੰਮ ਕੀਤਾ ਹੈ ਤੇ ਹਮੇਸ਼ਾ ਬੜਾ ਦਿਲ ਦੀਆਂ ਗਹਿਰਾਈਆਂ ਤੋਂ ਮੇਰੇ ਮਨ ਵਿੱਚ ਉਹਨਾਂ ਲਈ ਅਦਬ ਹੈ, ਸਤਿਕਾਰ ਹੈ, ਤੇ ਉਹ ਨਾਲ ਇੱਕ ਗੁਰਸਿੱਖੀ ਜੀਵਨ ਵੀ ਜਿਉਂਦੇ ਨੇ, ਕਮਾਉਂਦੇ ਨੇ। ਉਹਨਾਂ ਨੇ ਬੜਾ ਗਾਗਰ ਵਿੱਚ ਸਾਗਰ ਭਰ ਕੇ ਮਾਤਾ ਗੁਜਰੀ ਜੀ ਦੇ ਪੱਖਾਂ ਬਾਰੇ ਚਾਨਣਾ ਪਾਇਆ। ਉਸ ਤੋਂ ਬਾਅਦ ਡਾਕਟਰ ਜਗਜੀਵਨ ਸਿੰਘ ਜੀ ਹੋਰਾਂ ਨੇ ਬਹੁਤ ਭਾਵਪੂਰਤ ਤੇ ਹਿਸਟੋਰੀਕਲ ਐਂਗਲ ਤੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਸਾਹਮਣੇ ਰੱਖੀਆਂ। ਡਾਕਟਰ ਗੁਰਬਾਜ ਸਿੰਘ ਹੋਣਾਂ ਨੇ ਸਾਡੇ ਸਾਹਮਣੇ ਮਾਤਾ ਗੁਜਰੀ ਜੀ ਦੇ ਉਹਨਾਂ ਸਾਰੇ ਹੀ ਪੱਖਾਂ ਨੂੰ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਮਾਤਾ ਗੁਜਰੀ ਜੀ ਦੀ ਜਿਸ ਪੱਖ ਤੋਂ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੀ ਉਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਸਿੱਖੀ, ਸਿੱਖਾਂ ਅਤੇ ਸਿੱਖਾਂ ਦਾ ਜਿਹੜਾ ਭਵਿੱਖ ਹੈ ਉਹਦੇ ਦਰਪੇਸ਼ ਬਹੁਤ ਸਾਰੀਆਂ ਚੁਣੌਤੀਆਂ ਹਨ। ਸਿੱਖ ਦੀ ਘਾੜਤ ਕਿਹੋ ਜਿਹੀ ਹੋਏ, ਅਸੀਂ ਕਿਵੇਂ ਸੇਧ ਲਈਏ ਤੇ ਉਹ ਸਚਿਆਰੇ ਕਿਵੇਂ ਬਣੀਏ ਜਿਹੋ ਜਿਹੇ ਮਾਤਾ ਗੁਜਰੀ ਜੀ ਸਚਿਆਰ ਸ਼ਖਸੀਅਤ ਸਨ। ਇਹਦੇ ਵੇਲੇ ਸਾਨੂੰ ਪਹਿਲਾਂ ਇਸ ਦੇ ਜਿਹੜਾ ਧਰਾਤਲ ਪੱਧਰ ਤੇ ਜਾ ਕੇ ਪਹਿਲਾਂ ਧਰਮ ਤੋਂ ਗੱਲ ਸ਼ੁਰੂ ਸ਼ੁਰੂ ਕਰਨੀ ਪੈਂਦੀ ਹੈ ਕਿ ਮਨੁੱਖ ਨੇ ਸਭ ਤੋਂ ਪਹਿਲਾਂ ਧਰਮੀ ਹੋਣਾ ਤੇ ਉਹ ਧਰਮ ਨੂੰ ਫਿਰ ਕਮਾਉਣਾ ਹੈ। ਖਾਸ ਕਰਕੇ ਸਿੱਖੀ ਵਿੱਚ ਸਿੱਖੀ ਧਰਮ ਨੂੰ ਕਮਾਉਣ ਦਾ ਨਾਮ ਹੈ। ਤੇ ਮਾਤਾ ਗੁਜਰੀ ਜੀ ਨੇ ਜਿਸ ਤਰ੍ਹਾਂ ਸਿੱਖੀ ਨੂੰ ਕਮਾਇਆ ਤੇ ਜੋ ਮਿਸਾਲ ਪੈਦਾ ਕੀਤੀ, ਮੈਂ ਇਤਿਹਾਸਕ ਤੌਰ ਤੇ ਭਾਵੇਂ ਇਤਿਹਾਸ ਦੀ ਵਿਦਿਆਰਥੀ ਨਾ ਹੋਵਾਂ ਤੇ ਮੈਨੂੰ ਉਸ ਬਾਰੇ ਕੋਈ ਕਮੀ ਹੋਵੇ, ਬਟ ਮੈਨੂੰ ਕਿਤੇ ਵੀ ਜਿਵੇਂ ਅਸੀਂ ਚੌਹਾਂ ਯੁੱਗਾਂ ਦੇ ਵਿੱਚ ਗੱਲ ਕਰੀਏ ਤਾਂ ਐਸੀ ਸ਼ਖਸੀਅਤ ਨਹੀਂ ਸਾਨੂੰ ਮਿਲਦੀ ਕਿਸੇ ਵੀ ਤੱਥ ਤੋਂ ਕਿ ਜਿੱਥੇ ਮਾਤਾ ਗੁਜਰੀ ਜਿਹਾ ਧਰਮ ਕਮਾਉਣ ਵਾਲੀ ਸਿੱਖ ਨਾਰ ਸ਼ਖਸੀਅਤ ਖੜੀ ਹੋਵੇ। ਮਾਤਾ ਗੁਜਰੀ ਜੀ ਦੀ ਸ਼ਖਸੀਅਤ ਜਿਹੜੀ ਹੈ ਉਹ ਸਿੱਖ ਨਾਰ ਦੀ ਹੀ ਸ਼ਖਸੀਅਤ ਨਹੀਂ ਹੈ, ਇੱਕ ਗੁਰਸਿੱਖ ਦੀ ਘਾੜਤ ਜੋ ਘੜੀ ਜਾਣੀ ਸੀ, ਘੜੀਐ ਸ਼ਬਦ ਸੱਚੀ ਟਕਸਾਲ। ਗੁਰੂ ਨਾਨਕ ਸਾਹਿਬ ਨੇ ਜੋ ਸਾਡੇ ਸਾਹਮਣੇ ਮਿਸ਼ਨ ਰੱਖਿਆ ਸੀ ਉਸ ਦੇ ਵਿੱਚ ਉਹਨਾਂ ਦੀ ਸ਼ਖਸੀਅਤ ਘੜੀ ਹੋਈ ਸੀ ਤੇ ਉਹਨਾਂ ਨੇ ਦੱਸਿਆ ਕਿ ਸਿੱਖ ਨੇ ਆਪਣੀ ਸ਼ਖਸੀਅਤ ਨੂੰ ਉਸ ਸਿੱਖੀ ਰੂਪ ਟਕਸਾਲ ਵਿੱਚ ਕਿਵੇਂ ਘੜਨਾ ਹੈ। ਉਹਦੀ ਮਿਸਾਲ ਹਨ ਮਾਤਾ ਗੁਜਰੀ ਜੀ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਗੁਰਬਾਣੀ ਦਾ ਮਹਾਂਵਾਕ ਹੈ। ਤਾਂ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਬਾਬਾਣੀਆਂ ਕਹਾਣੀਆਂ ਕਰਦੇ ਹਾਂ, ਇਸ ਤਰ੍ਹਾਂ ਦੇ ਸੈਮੀਨਾਰ ਆਯੋਜਿਤ ਕੀਤੇ ਜਾਂਦੇ ਨੇ ਉਹ ਬਾਬਾਣੀਆਂ ਕਹਾਣੀਆਂ ਉਹ ਬਾਤਾਂ ਪਾਉਣ ਲਈ, ਤਾਂ ਉਹਨਾਂ ਦੇ ਇਹੀ ਮਕਸਦ ਹੁੰਦਾ, ਇਹ ਆਸ਼ਾ ਹੁੰਦਾ ਕਿ ਅਜੋਕੀ ਪਨੀਰੀ ਉਹ ਜਾਣ ਸਕੇ ਕਿ ਸਿੱਖੀ ਸਿਰਫ ਤੇ ਸਿਰਫ ਬਾਹਰੀ ਰੂਪ ਦੇ ਵਿੱਚ ਕੋਈ ਇੱਕ ਸਿਰਜਿਆ ਹੋਇਆ ਆਮ ਜਿਹਾ ਧਰਮ ਨਹੀਂ ਹੈ, ਇਹ ਬਹੁਤ ਡੂੰਘਾ ਧਰਮ ਹੈ, ਇਹ ਕਮਾਉਣ ਵਾਲਾ ਧਰਮ ਹੈ ਤੇ ਮਾਤਾ ਗੁਜਰੀ ਜੀ ਇਸ ਦੀ ਮਿਸਾਲ ਹਨ। ਸਿੱਖ ਧਰਮ ਦੇ ਵਿੱਚ ਸ਼ਹਾਦਤ ਦਾ ਜਿਹੜਾ ਸੰਕਲਪ ਹੈ, ਬਹੁਤ ਮਹਾਨ ਸ਼ਹੀਦ ਮਾਂ ਸਿਰਜਣਹਾਰੀ ਮਾਂ ਮਾਤਾ ਗੁਜਰੀ ਜੀ ਜੋ ਉਹਨਾਂ ਨੇ ਮਿਸਾਲ ਕਾਇਮ ਕੀਤੀ, ਉਹ ਸ਼ਹੀਦੀ, ਸ਼ਾਂਤਮਈ ਸ਼ਹੀਦੀ ਤੇ ਜੁਝਾਰੂ ਸ਼ਹੀਦੀ ਦੋਨੋਂ ਹੀ ਸ਼ਹਾਦਤਾਂ ਸਿੱਖੀ ਵਿੱਚ ਹਨ। ਦੁਨੀਆ ਦੇ ਕਿਸੇ ਧਰਮ ਦੇ ਵਿੱਚ ਵੀ ਸ਼ਹਾਦਤ ਦਾ ਇਹ ਸੰਕਲਪ ਹੋਰ ਸਾਨੂੰ ਕਿਤੋਂ ਵੀ ਨਹੀਂ ਮਿਲਦਾ। ਸਾਮੀ ਪਰੰਪਰਾ ਦੇ ਵਿੱਚ ਇਬਰਾਨੀ ਜਿਵੇਂ ਹਨ, ਉਹ ਮੂਸਾ ਦੇ ਲਈ ਸ਼ਹੀਦ ਸ਼ਬਦ ਵਰਤਦੇ ਨੇ, ਅਰਬੀ ਫਾਰਸੀ ਤੋਂ ਇਹ ਸ਼ਬਦ ਲਿਆ ਗਿਆ ਜਿਹੜਾ ਸੀਗਾ ਸ਼ਹੀਦ ਤੇ ਸ਼ਾਹਦ। ਨਾ ਕੁਰਾਨ ਦੇ ਵਿੱਚ ਵੀ ਜ਼ਿਕਰ ਆਉਂਦਾ ਕਿ ਅੱਲਾ ਤੁਹਾਡੇ ਕਰਮਾਂ ਦਾ ਸ਼ਾਹਿਦ ਹੈ, ਗਵਾਹ ਹੈ। ਸ਼ਹੀਦੀ ਤੋਂ ਭਾਵ ਹੈ ਗਵਾਹੀ, ਸੱਚ ਦੀ ਖਾਤਰ ਦਿੱਤੀ ਹੋਈ ਗਵਾਹੀ। ਤਾਂ ਸ਼ਹੀਦ ਜਿਹੜਾ ਹੈ ਉਹ ਸੱਚ ਦੀ ਖਾਤਰ ਗਵਾਹੀ ਭਰਦਾ ਹੈ, ਸੱਚ ਦੀ ਗਵਾਹੀ ਕਰ ਭਰਦਿਆਂ ਹੋਇਆਂ ਆਪਣੇ ਆਪ ਨੂੰ ਹੱਸਦਿਆਂ ਹੋਇਆਂ ਮੌਤ ਨੂੰ ਪ੍ਰਵਾਨ ਕਰ ਲੈਂਦਾ, ਜਿਹੜੀ ਮੌਤ ਨਹੀਂ ਰਹਿ ਜਾਂਦੀ ਸਗੋਂ ਉਹ ਸ਼ਹੀਦੀ ਬਣ ਜਾਂਦੀ ਹੈ। ਤਾਂ ਉਹ ਸ਼ਹਾਦਤ ਜੋ ਜਿਸ ਦੇ ਵਿੱਚ ਸ਼ਾਂਤਮਈ ਤੇ ਜੁਝਾਰੂਪਨ ਦੋਨੇ ਹੀ ਚੀਜ਼ਾਂ ਮਾਤਾ ਗੁਜਰੀ ਜੀ ਦੀ ਸ਼ਖਸੀਅਤ ਵਿੱਚੋਂ ਮਿਲਦੀਆਂ ਨੇ। ਸ਼ਾਂਤਮਈ ਸ਼ਹੀਦੀ ਜਿਹੜੀ ਹੈ ਉਹਦੀ ਘਾੜਤ ਘੜੀ ਗਈ ਗੁਰੂ ਨਾਨਕ ਸਾਹਿਬ ਤੋਂ, ਜਦੋਂ ਉਹਨਾਂ ਨੇ ਸਿੱਖਾਂ ਨੂੰ ਆਵਾਜ਼ ਦਿੱਤੀ ਸੀ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਕਲੀ ਮੁਰਿਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਤਾਂ ਉਹ ਗੁਰੂ ਨਾਨਕ ਸਾਹਿਬ ਤੋਂ ਜੋ ਆਵਾਜ਼ ਮਿਲੀ ਸੀ, ਉਹ ਹੌਲੀ ਹੌਲੀ ਉਸ ਦਾ ਅਚੰਭਾ ਜਿਹੜਾ ਹੈ ਉਹ ਸਾਨੂੰ ਦੇਖਣ ਨੂੰ ਮਿਲਦਾ ਹੈ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਵਿੱਚ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਭਾਰਤੀ ਜਿਹੜੀ ਪਰੰਪਰਾ ਹੈ, ਭਾਰਤੀ ਪਰੰਪਰਾ ਦੇ ਵਿੱਚ ਫਸਟ ਟਾਈਮ ਇਤਿਹਾਸਕਾਰ ਇਸ ਗੱਲ ਦੀ ਜ਼ਿਕਰ ਕਰਦੇ ਨੇ ਕਿ ਸ਼ਹੀਦ ਸ਼ਬਦ, ਸ਼ਹਾਦਤ ਸ਼ਬਦ ਪਹਿਲੀ ਵਾਰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਲਈ ਵਰਤਿਆ ਗਿਆ ਭਾਰਤੀ ਪਰੰਪਰਾ ਵਿੱਚ। ਤਾਂ ਗੁਰੂ ਅਰਜਨ ਦੇਵ ਜੀ ਦੀ ਸ਼ਾਂਤਮਈ ਸ਼ਹਾਦਤ ਦਾ ਸਿਖਰ ਸੀ ਉਹਨਾਂ ਦੀ ਸ਼ਹੀਦੀ, ਜਿਹੜੀ ਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਜੋ ਮਿਸ਼ਨ ਸੀ ਸੰਤ ਸਿਪਾਹੀ ਤੱਕ ਭਗਤੀ ਤੇ ਸ਼ਕਤੀ ਦਾ ਸੁਮੇਲ ਕਰਨਾ ਸੀ, ਉਸ ਨੂੰ ਲਗਾਤਾਰ ਅੱਗੇ ਵਧਾਇਆ ਜਾ ਰਿਹਾ ਸੀ। ਤਾਂ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਹੀਦੀ ਹੈ ਉਹ ਵੀ ਸ਼ਾਂਤਮਈ ਸ਼ਹੀਦੀ ਹੈ। ਰਣ ਵਿੱਚ ਜੂਝਦੇ ਹੋਏ, ਮੈਦਾਨੇ ਜੰਗ ਵਿੱਚ ਜੂਝਦੇ ਹੋਏ ਜੋ ਸ਼ਹੀਦੀ ਦਿੱਤੀ ਜਾਂਦੀ ਹੈ ਉਹਨੂੰ ਅਸੀਂ ਜੁਝਾਰੂ ਸ਼ਹਾਦਤ ਕਹਿੰਦੇ ਹਾਂ। ਸਿੱਖ ਧਰਮ ਦੇ ਵਿੱਚ ਦੋਨੋਂ ਹੀ ਸ਼ਹਾਦਤਾਂ ਹਨ, ਸ਼ਾਂਤਮਈ ਤੇ ਜੁਝਾਰੂ ਸ਼ਹਾਦਤ। ਤੇ ਮਾਤਾ ਗੁਜਰੀ ਜੀ ਦਾ ਜੀਵਨ ਇਸ ਗੱਲ ਦਾ ਪ੍ਰਮਾਣ ਹੈ, ਦੋਨੋਂ ਤਰ੍ਹਾਂ ਦੀ ਸ਼ਹਾਦਤ ਉਹਦੇ ਉਹ ਮੁਜੱਸਮੇ ਹਨ ਮਾਤਾ ਗੁਜਰੀ ਜੀ। ਜਿਸ ਤਰ੍ਹਾਂ ਪਹਿਲਾਂ ਵੀ ਗੱਲ ਹੋਈ ਹੈ ਕਿ ਆਪਣੇ ਪਤੀ ਨੂੰ ਆਪਣੇ ਹੱਥੀਂ ਤੋਰ ਦੇਣਾ, ਤੇ ਉਸ ਤੋਂ ਪਹਿਲਾਂ ਵੀ ਜੇ ਆਪਾਂ ਮਾਤਾ ਗੁਜਰੀ ਜੀ ਦਾ ਸਾਰਾ ਜੀਵਨ ਦੇਖਦੇ ਹਾਂ ਤਾਂ ਮਾਤਾ ਗੁਜਰੀ ਜੀ ਜਦੋਂ ਗੁਰੂ ਗੋਬਿੰਦ ਰਾਏ ਪੈਦਾ ਹੁੰਦੇ ਨੇ, ਚਾਰ ਸਾਲ ਤੱਕ ਉਹ ਪਟਨਾ ਸਾਹਿਬ ਦੇ ਵਿੱਚ ਰਹੇ ਤੇ ਪਟਨੇ ਦੇ ਵਿੱਚ ਜਦੋਂ ਚਾਰ ਸਾਲ ਦੇ ਗੁਰੂ ਤੇਗ ਬਹਾਦਰ ਜੀ ਨੇ ਢਾਕਾ ਅਸਾਮ ਤੇ ਜਿਹੜੀਆਂ ਯਾਤਰਾਵਾਂ ਤੋਂ ਵਾਪਸ ਮੁੜੇ ਨੇ, ਉਦੋਂ ਆ ਕੇ ਉਹਨਾਂ ਨੇ ਚਾਰ ਸਾਲ ਬਾਅਦ ਪਹਿਲੀ ਵਾਰ ਆਪਣੇ ਬੱਚੇ ਨੂੰ ਵੇਖਿਆ। ਤੇ ਮਾਤਾ ਗੁਜਰੀ ਜੀ ਦਾ ਜੋ ਸਿਦਕ ਹੈ, ਸਬਰ ਹੈ, ਸੰਜਮ ਹੈ, ਉਹ ਉਸ ਦੀ ਕੋਈ ਕਿਤੇ ਮਿਸਾਲ ਹੀ ਨਹੀਂ ਹੈ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੇ ਵਿੱਚ ਆ ਗਏ। ਅਨੰਦਪੁਰ ਸਾਹਿਬ ਦੇ ਵਿੱਚ ਆ ਕੇ ਗੁਰੂ ਤੇਗ ਬਹਾਦਰ ਜੀ ਨੂੰ ਜਿਸ ਤਰ੍ਹਾਂ ਕਸ਼ਮੀਰੀ ਪੰਡਤਾਂ ਦੀ ਪੁਕਾਰ ਤੇ ਜਾਂ ਜੋ ਹਾਲਾਤ ਬਣ ਚੁੱਕੇ ਸਨ, ਗੁਰੂ ਤੇਗ ਬਹਾਦਰ ਜੀ ਨੂੰ ਉਹਨਾਂ ਨੇ ਸ਼ਹੀਦ ਹੋਣ ਲਈ ਤੋਰਿਆ। ਸ਼ਾਂਤਮਈ ਰਹਿ ਕੇ, ਸ਼ਾਂਤਮਈ ਰਹਿ ਕੇ ਬੜੇ ਸਬਰ ਤੇ ਸੰਜਮ ਦੇ ਨਾਲ ਆਪਣੇ ਪਤੀ ਨੂੰ ਪਤਾ ਹੈ ਕਿ ਘਰ ਕਦੇ ਮੁੜ ਕੇ ਵਾਪਸ ਨਹੀਂ ਆਉਣਾ, ਪਰ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਤੋਰਿਆ। ਉਹਨਾਂ ਨੇ ਉਸ ਸਚਿਆਰ ਮਹਾਂਪੁਰਸ਼ ਦੀ ਉਹ ਮਿਸਾਲ ਦਿੱਤੀ ਕਿ ਗੁਰਬਾਣੀ ਜਿਹੜੀ ਹੈ ਉਹ ਉਹਦੇ ਵਿੱਚੋਂ ਸਾਨੂੰ ਸਿਖਾਇਆ ਗਿਆ ਹੈ ਕਿ ਗੁਰਸਿੱਖੀ ਬਾਰੀਕ ਹੈ, ਸਿਲ ਚਟਨ ਫਿੱਕੀ, ਤਿੱਖੀ ਖੰਡੇ ਧਾਰ ਹੈ, ਉਹ ਵਾਲੋਂ ਨਿੱਕੀ। ਤਾਂ ਉਹ ਜਿਹੜੀ ਸਿੱਖੀ ਜਿਹੜੀ ਹੈ ਉਹ ਐਵੇਂ ਜਿਹਾ ਮਾਰਗ ਨਹੀਂ ਹੈ, ਸਧਾਰਨ ਮਾਰਗ ਨਹੀਂ ਹੈ ਕਿ ਅਸੀਂ ਤੁਰਦਿਆਂ ਫਿਰਦਿਆਂ ਅਸੀਂ ਸੋਚੀਏ ਕਿ ਉਸਨੂੰ ਕਮਾ ਕਮਾਵਾਂਗੇ ਨਹੀਂ ਤੇ ਸਿੱਖੀ ਸਾਡੇ ਅੰਦਰ ਰਹੇਗੀ, ਸਾਡੀਆਂ ਰਗਾਂ ਵਿੱਚ ਰਹੇਗੀ। ਨਹੀਂ, ਸਿੱਖੀ ਕਮਾਉਣ ਦਾ ਨਾਂ ਹੈ, ਇਹ ਕੋਈ ਜੱਦੀ ਪੁਸ਼ਤੀ ਨਹੀਂ ਹੈ। ਮਾਤਾ ਗੁਜਰੀ ਜੀ ਨੇ ਉਹ ਚੀਜ਼ ਪਰ ਕਰਕੇ ਵਿਖਾਈ ਕਿ ਉਹਨਾਂ ਨੇ ਸਿੱਖੀ ਕਮਾਈ ਤੇ ਉਹਨਾਂ ਦੀਆਂ ਪੁਸ਼ਤਾਂ ਦੇ ਵਿੱਚ ਉਹ ਸਿੱਖੀ ਦੀ ਜੋ ਮਿਸਾਲ ਸੀਗੀ ਉਹ ਸਾਡੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਪੂਰੀ ਜਿਹੜੀ ਉਹਨਾਂ ਦਾ ਇੱਕ ਪਰਿਵਾਰ ਹੈ, ਪੂਰੀ ਇੱਕ ਸਿੱਖੀ ਦਾ ਵਿਰਸਾ, ਸ਼ਹਾਦਤ ਦਾ ਵਿਰਸਾ ਉਹਨਾਂ ਨੇ ਸਿਰਜਿਆ। ਤਾਂ ਜਿਸ ਘਰ ਵਿੱਚ ਆਮ ਤੌਰ ਤੇ ਕਿਹਾ ਜਾਂਦਾ, ਗੁਰਬਾਣੀ ਦਾ ਮਹਾਵਾਕ ਹੈ, ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ।
ਕਿ ਅਜਿਹੀ ਮਾਂ ਦੀ ਕੁੱਖ ਹੀ ਕਹਿੰਦੇ ਕਿ ਉਹ ਹਰੀ ਨਾ ਹੋਵੇ, ਉਹ ਬਾਂਝ ਰਹਿ ਜਾਵੇ, ਜਿਹੜੀ ਮਾਂ ਦੇ ਮਨ ਵਿੱਚ ਨਾਮ ਨਹੀਂ ਹੈ, ਉਹਦਾ ਹਿਰਦਾ ਨਾਮ ਨਾਲ ਸਿੰਚਿਆ ਹੋਇਆ ਨਹੀਂ ਹੈ। ਤਾਂ ਮਾਤਾ ਗੁਜਰੀ ਜੀ ਕਿੰਨਾ ਜ਼ਿਆਦਾ ਨਾਮ ਸਿਮਰਨ ਕਰਦੇ ਹੋਣਗੇ, ਗੁਰੂ ਗੋਬਿੰਦ ਸਿੰਘ ਜੀ ਇਸ ਦਾ ਪ੍ਰਮਾਣ ਜਿਹੜਾ ਉਹ ਬਚਿੱਤਰ ਨਾਟਕ ਦੇ ਵਿੱਚ ਦਿੰਦੇ ਆ। ਉਹ ਦੱਸਦੇ ਆ ਕਿ ਤਾਤ ਮਾਤ ਮੁਰ ਅਲਖ ਅਰਾਧਾ, ਤਾਤ ਮਾਤ ਮਾਤਾ ਤੇ ਤਾਤ ਪਿਤਾ ਦੋਨਾਂ ਨੂੰ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਤਿਨ ਜੋ ਕਰੀ, ਜਿਨ੍ਹਾਂ ਨੇ ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਤਿਨ ਪ੍ਰਭ ਜਬ ਆਇਸ ਮੁਹਿ ਦੀਆ, ਤਬ ਹਮ ਜਨਮ ਕਲੂ ਮਹਿ ਲਿਆ। ਮਤਲਬ ਉਹ ਉਸ ਅਲੱਖ ਜਿਹੜੀ ਸਾਧਨਾ ਹੈ, ਜੋਗ ਹੈ ਮਾਤਾ ਗੁਜਰੀ ਜੀ ਦਾ, ਗੁਰੂ ਤੇਗ ਬਹਾਦਰ ਜੀ ਦੀ ਸਾਧਨਾ ਦਾ, ਉਹ ਕਹਿ ਰਹੇ ਨੇ ਕਿ ਲਗਾਤਾਰ ਉਹਨਾਂ ਨੇ ਇੰਨੀ ਵੱਡੀ ਸਾਧਨਾ ਸਾਧੀ, ਨਾਮ ਸਿਮਰਿਆ, ਨਾਮ ਜਿਉਇਆ, ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਮਾਤਾ ਗੁਜਰੀ ਜੀ ਦੀ ਕੁੱਖ ਤੋਂ ਪੈਦਾ ਹੋਏ। ਤਾਂ ਉਹ ਇੱਕ ਮਿਸਾਲ ਹੈ ਕਿ ਸਿੱਖ ਨੇ ਗੁਰਬਾਣੀ ਨੂੰ ਕਿਵੇਂ ਸਿੰਚਣਾ ਹੈ ਆਪਣੇ ਅੰਦਰ। ਗੁਰਬਾਣੀ ਤੇ ਸਿੱਖ ਦਾ ਜਿਹੜਾ ਨੌ ਮਾਸ ਦਾ ਰਿਸ਼ਤਾ ਹੈ, ਗੁਰਬਾਣੀ ਤੋਂ ਬਿਨਾਂ ਸਿੱਖ ਕੁਝ ਵੀ ਨਹੀਂ ਹੈ, ਤੇ ਖਾਲੀ ਜੋ ਫਲਸਫਾ ਹੈ ਉਹਦੇ ਨਾਲ ਹੀ ਅਸੀਂ ਕਦੇ ਇਤਿਹਾਸ ਨਹੀਂ ਸਿਰਜ ਸਕਦੇ। ਤਾਂ ਸਿੱਖੀ ਦੇ ਵਿੱਚ ਸਾਰੇ ਹੀ ਸਿਧਾਂਤ ਵੀ ਦਿੱਤੇ ਗਏ, ਫਲਸਫਾ ਵੀ ਦਿੱਤਾ, ਤੇ ਪਰ ਉਹਨੂੰ ਨਾਲ ਕਮਾਉਣ ਦੇ ਲਈ ਇੱਕ ਜਿਹੜਾ ਮਹਾਮਾਰਗ ਸੀ ਸਿੱਖੀ ਦਾ, ਉਹ ਮਾਤਾ ਗੁਜਰੀ ਜੀ ਸਿਰਜ ਰਹੇ ਨੇ, ਲਗਾਤਾਰ ਸਿਰਜ ਰਹੇ ਨੇ। ਉਹਨਾਂ ਨੇ ਮਾਂ ਦੇ ਰੂਪ ਵਿੱਚ, ਪਤਨੀ ਦੇ ਰੂਪ ਵਿੱਚ, ਦਾਦੀ ਦੇ ਰੂਪ ਵਿੱਚ, ਹੋਰ ਆਪਾਂ ਬਹੁਤ ਸਾਰੀਆਂ ਆਪਣੇ ਪਹਿਲਾਂ ਸੁਣ ਚੁੱਕੇ ਹਾਂ ਪਹਿਲੇ ਬੁਲਾਰਿਆਂ ਸਾਰਿਆਂ ਤੋਂ ਕਿ ਕਿਸ ਤਰ੍ਹਾਂ ਉਹਨਾਂ ਨੇ ਵੱਖ-ਵੱਖ ਪੱਖਾਂ ਤੋਂ ਜਿਹੜਾ ਸੀਗਾ ਇੱਕ ਇਤਿਹਾਸ ਹੀ ਨਹੀਂ ਸਿਰਜ ਰਹੇ ਉਹ, ਬਲਕਿ ਸਿੱਖਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਲਈ ਤਿਆਰ ਵੀ ਕਰ ਰਹੇ ਸਨ। ਸੱਚਮੁੱਚ ਹੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ, ਜਿਵੇਂ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਤਾਂ ਉਹਨਾਂ ਨੇ ਕਿਹਾ ਸੀ, ਇਨ ਪੁੱਤਰਨ ਕੇ ਕਾਰਨੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਤਾਂ ਉਹ ਨਾਮ ਦੀ ਰੰਗਤ ਸੀ। ਤਾਂ ਗੁਰਬਾਣੀ ਤੋਂ ਜੋ ਮਿਲਦਾ ਕਿ ਜ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਤਾਂ ਉਹ ਸੂਰਮੇ ਜਿਹੜੇ ਹੈ ਬਲਕਾਰੀ ਯੋਧੇ ਹਨ ਮਾਤਾ ਗੁਜਰੀ ਜੀ, ਜਿਨ੍ਹਾਂ ਨੇ ਜਾ ਕੋ ਹਰ ਰੰਗ ਲਾਗੋ, ਹਰੀ ਰੂਪੀ ਨਾਮ ਦਾ ਰੰਗ ਜਿਹੜਾ ਸੀਗਾ ਉਹਨਾਂ ਦੇ ਉੱਤੇ ਲੱਗਿਆ, ਉਸ ਦੀ ਪਾਨ ਚੜੀ, ਉਹਨਾਂ ਨੇ ਲਗਾਤਾਰ ਆਰਾਧਨਾ ਕੀਤੀ ਪਰਮਾਤਮਾ ਦੀ, ਗੁਰੂ ਗੁਰੂ ਤੇਗ ਬਹਾਦਰ ਜੀ ਦੀ ਸੇਵਾ ਕੀਤੀ। ਛੱਬੀ ਸਾਲ ਦੇ ਛੱਬੀ ਸਾਲ ਦਾ ਲਗਾਤਾਰ ਸਮਾਂ ਉਹਨਾਂ ਜਿਸ ਔਰਤ ਦਾ ਪਤੀ ਜਿਹੜਾ ਹੈ ਉਹ ਭੋਰੇ ਵਿੱਚ ਰਹਿ ਕੇ ਤਪੱਸਿਆ ਕਰ ਰਿਹਾ ਹੋਵੇ, ਤੇ ਉਹ ਮਾਂ ਜਿਹੜੀ ਉਹ ਪਤਨੀ ਸਿਦਕਵਾਨ ਹੋ ਕੇ ਉਹਨਾਂ ਦੀ ਸੇਵਾ ਕਰ ਰਹੀ ਹੈ, ਉਹ ਉਹ ਨਾਮ ਦੀ ਰੰਗਤ ਨਹੀਂ ਤਾਂ ਹੋਰ ਕੀ ਹੈ।
ਛੱਬੀ ਸਾਲ ਤੱਕ ਲਗਾਤਾਰ ਗੁਰੂ ਤੇਗ ਬਹਾਦਰ ਜੀ ਭੋਰੇ ਦੇ ਵਿੱਚ ਰਹੇ, ਬਾਬਾ ਬਕਾਲਾ ਦੇ ਵਿੱਚ ਰਹੇ ਤੇ ਮਾਤਾ ਗੁਜਰੀ ਜੀ ਉਹਨਾਂ ਦੀ ਸੇਵਾ ਕਰਦੇ ਰਹੇ। ਤਾਂ ਉਸ ਜਿਹੜਾ ਸੀ ਗੁਰਬਾਣੀ ਦੇ ਵਿੱਚ ਬਹੁਤ ਸਾਰੇ ਆਉਂਦੇ ਨੇ, ਤੂੰ ਸਤਵੰਤੀ ਤੂੰ ਪ੍ਰਧਾਨ, ਜਿਹੜੀ ਸਤਵੰਤੀ ਨਾਰ ਹੈ, ਆਚਾਰਵੰਤੀ, ਸੀਲਵੰਤੀ, ਗੁਣਵੰਤੀ ਸ਼ਬਦ ਗੁਰਬਾਣੀ ਦੇ ਵਿੱਚ ਵਰਤੇ ਗਏ ਨੇ, ਤਾਂ ਉਹ ਸਾਰੇ ਆਚਾਰ ਵਿਹਾਰ ਨਾਲ ਜੁੜੇ ਹੋਏ ਸ਼ਬਦ ਨੇ। ਉਹਨਾਂ ਸਾਰਿਆਂ ਦਾ ਜਿਹੜਾ ਹੈ ਪ੍ਰਤੀਕ ਉਹ ਮਾਤਾ ਗੁਜਰੀ ਜੀ ਹਨ ਕਿ ਉਹ ਕਿਸ ਤਰ੍ਹਾਂ ਆਚਾਰ ਵਿਹਾਰ ਦੀ ਜਿੱਥੋਂ ਤੱਕ ਗੱਲ ਹੈ ਉਹਦੀ ਵੀ ਉਹ ਸਿਖਰ ਤੇ ਨੇ, ਨਾਮ ਸਿਮਰਨ ਦੀ ਸਿਖਰ ਤੇ ਹਨ, ਸੀਲਵੰਤੀ ਸੰਤੋਖ ਦੀ ਸਿਖਰ ਤੇ ਹਨ। ਨਹੀਂ ਤਾਂ ਤ੍ਰਿਸ਼ਨਾਵਾਂ ਲਾਲਸਾਵਾਂ ਖਾਸ ਕਰਕੇ ਗ੍ਰਸਥੀ ਜੀਵਨ ਦੇ ਵਿੱਚ ਬਹੁਤ ਸਾਰੀਆਂ ਹੁੰਦੀਆਂ ਨੇ, ਉਹ ਵੱਧਦੀਆਂ ਜਾਂਦੀਆਂ ਨੇ ਲਗਾਤਾਰ, ਹਰ ਮਨੁੱਖ ਦੇ ਵਿੱਚ ਵੀ ਵੱਧਦੀਆਂ ਜਾਂਦੀਆਂ, ਕਦੇ ਵੀ ਉਹ ਖਤਮ ਨਹੀਂ ਹੁੰਦੀਆਂ, ਕਦੇ ਵੀ ਉਹ ਪੂਰੀਆਂ ਨਹੀਂ ਹੁੰਦੀਆਂ। ਪਰ ਦੂਸਰੇ ਪਾਸੇ ਗੁਰੂ ਤੇਗ ਬਹਾਦਰ ਜੀ ਵੀ ਮਾਤਾ ਗੁਜਰੀ ਜੀ ਲਈ ਓਨੇ ਫਿਕਰਮੰਦ ਵੀ ਸੀ। ਜਿਵੇਂ ਇੱਕ ਹੁਕਮਨਾਮਾ ਮਿਲਦਾ ਹੈ ਜਿਹਦੇ ਵਿੱਚ ਉਹਨਾਂ ਨੇ ਪਟਨਾ ਦੀ ਸੰਗਤ ਨੂੰ ਲਿਖਿਆ, ਜਦੋਂ ਮਾਤਾ ਗੁਜਰੀ ਜੀ ਪਟਨਾ ਸਾਹਿਬ ਰਹਿੰਦੇ ਆ, ਕਿ ਉਹਨਾਂ ਵਾਸਤੇ ਚੰਗੀ ਹਵੇਲੀ ਦਾ ਤੇ ਰਹਿਣ ਸਹਿਣ ਦਾ ਚੰਗਾ ਪ੍ਰਬੰਧ ਰੱਖਣਾ। ਤਾਂ ਉਹਦੇ ਵਿੱਚ ਉਹਨਾਂ ਨੂੰ ਫਿਕਰ ਵੀ ਹੈ ਕਿ ਇਹ ਨਹੀਂ ਕਿ ਉਹ ਨਿਰਲੇਪ ਹੋ ਗਏ, ਉਹਨਾਂ ਨੇ ਗ੍ਰਸਥੀ ਜੋ ਜੀਵਨ ਸੀਗਾ ਉਹਦੀਆਂ ਜ਼ਿੰਮੇਵਾਰੀਆਂ ਤੋਂ ਭੱਜੇ ਨਹੀਂ ਹਨ, ਦੌੜੇ ਨਹੀਂ ਹਨ, ਉਹ ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾ ਰਹੇ ਨੇ। ਪਰ ਮਾਤਾ ਗੁਜਰੀ ਜੀ ਦਾ ਜਿਹੜਾ ਸਾਥ ਹੈ, ਮਾਤਾ ਗੁਜਰੀ ਜੀ ਦੀ ਜਿਹੜੀ ਨਾਮ ਸਾਧਨਾ ਰੂਪੀ ਸ਼ਖਸੀਅਤ ਹੈ, ਉਹ ਸ਼ਾਂਤਮਈ ਸ਼ਹਾਦਤ ਲਈ ਉਹ ਤਿਆਰ ਹੋ ਚੁੱਕੇ ਨੇ, ਜੁਝਾਰੂ ਸ਼ਹਾਦਤਾਂ ਲਈ ਉਹ ਤਿਆਰ ਕਰ ਰਹੇ ਨੇ। ਤੇ ਜੁਝਾਰੂ ਹੋਣੇ ਦੇ ਨਾਲ ਹੀ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਵੀ ਦਿੱਲੀ ਵੱਲ ਭੇਜਦੇ ਆ ਤੇ ਉਸ ਤੋਂ ਬਾਅਦ ਉਹਨਾਂ ਦੇ ਸੀਸ ਦਾ ਸੰਸਕਾਰ ਜਿਵੇਂ ਸੀਸਗੰਜ ਸਾਹਿਬ ਦੇ ਵਿੱਚ ਕਰਦੇ ਨੇ ਮਾਤਾ ਗੁਜਰੀ ਜੀ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਜਿਹੀ ਵਿਲੱਖਣ ਉਹ ਹੈ ਜਿਹਦੇ ਨਾਲ ਸੱਚਮੁੱਚ ਲੂੰ ਕੰਡੇ ਜਿਹੜੇ ਨੇ ਉਹ ਖੜੇ ਹੋ ਜਾਂਦੇ ਆ। ਸਿੱਖੀ ਦੇ ਵਿੱਚ ਜਿਹੜਾ ਸ਼ਹਾਦਤਾਂ ਦਾ ਸਫ਼ਰ ਹੈ, ਨਿਰੰਤਰ ਸਫ਼ਰ ਹੈ। ਇਹ ਮਾਤਾ ਗੁਜਰੀ ਜੀ ਦੀ ਸ਼ਹੀਦੀ ਦੇ ਨਾਲ ਜਿਹੜਾ ਬਿਲਕੁਲ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਾਲ ਸਿਖਰ ਤੇ ਪਹੁੰਚ ਜਾਂਦਾ। ਤਾਂ ਠੰਡੇ ਬੁਰਜ ਤੇ ਮਾਤਾ ਗੁਜਰੀ ਜਿਵੇਂ ਕਿਵੇਂ ਸਾਹਿਬਜ਼ਾਦੇ ਸ਼ਹੀਦ ਹੋਏ, ਉਹ ਸਾਰਾ ਜਿਹੜਾ ਸਾਰੰਸ਼ ਪਹਿਲਾਂ ਗੱਲ ਹੋ ਚੁੱਕੀ ਹੈ, ਮੈਂ ਉਹਦੇ ਡਿਟੇਲ ਵਿੱਚ ਨਹੀਂ ਜਾਵਾਂਗੀ ਕਿਉਂਕਿ ਸਰ ਸਰਹੰਦ ਨੂੰ ਹੀ ਨਾਲੇ ਚੁਣਿਆ ਗਿਆ। ਉਸ ਸਮੇਂ ਜਿਹੜਾ ਸਰਹੰਦ ਸੀਗਾ ਇਹਨੂੰ ਹਿੰਦ ਦਾ ਸਿਰ ਕਿਹਾ ਜਾਂਦਾ ਸੀ, ਹਨਾ। ਤਾਂ ਉਹ ਜਿਹੜਾ ਸਰਹੰਦ ਸੀਗਾ ਉਹ ਉਹਦਾ ਇੱਕ ਆਪਣਾ ਬਹੁਤ ਵੱਡਾ ਰੁਤਬਾ ਸੀਗਾ, ਰਾਜਨੀਤਿਕ ਗਤੀਵਿਧੀਆਂ ਦਾ ਕੇਂਦਰ ਸੀ, ਵਪਾਰਕ ਗਤੀਵਿਧੀਆਂ ਦਾ ਕੇਂਦਰ ਸੀ। ਤੇ ਇੱਥੋਂ ਜਿਹੜਾ ਮੈਸੇਜ ਆਉਣਾ ਸੀ ਕਿ ਅਸੀਂ ਸਿੱਖੀ ਨੂੰ ਢਾਹ ਲਾ ਲਈ ਹੈ, ਸਿੱਖਾਂ ਦੀ ਨਸਲਕੁਸ਼ੀ ਕਰ ਦਿੱਤੀ ਹੈ, ਸਿੱਖ ਖਤਮ ਕਰ ਦਿੱਤੇ ਨੇ, ਉਹ ਸੁਨੇਹਾ ਪੂਰੇ ਪੂਰੀ ਹਕੂਮਤ ਨੂੰ ਜਾਣਾ ਸੀ, ਪੂਰੀ ਦੁਨੀਆ ਤੱਕ ਪਹੁੰਚਣਾ ਸੀਗਾ। ਤਾਂ ਉਹ ਸਰਹੰਦ ਨੂੰ ਚੁਣਿਆ ਗਿਆ ਤੇ ਸਰਹੰਦ ਦੇ ਵਿੱਚ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ।
ਤਾਂ ਕਿਉਂ ਕਿਹਾ ਜਾਂਦਾ ਕਿ ਇਹ ਜਿਹੜੀ ਜ਼ਮੀਨ ਹੈ, ਇਹ ਇਹਨੂੰ ਆਪ ਸਿੰਚਿਆ ਹਨਾ ਸਿੱਖਾਂ ਨੇ, ਜ਼ਰਖੇਜ਼ ਜ਼ਮੀਨ ਹੈ ਪੰਜਾਬ ਦੀ, ਜਿਹਨੂੰ ਕੋਈ ਹੋਰ ਸਮਝ ਨਹੀਂ ਸਕਿਆ। ਬੜੇ ਸਾਰੇ ਧਾੜਵੀ ਆਏ, ਬੜੇ ਸਾਰੇ ਹਕੂਮਤਾਂ ਆਈਆਂ, ਆਏ ਚਲੇ ਗਏ, ਆਏ ਚਲੇ ਗਏ, ਜ਼ਬਰ ਹੁੰਦੇ ਰਹੇ, ਜ਼ੁਲਮ ਹੁੰਦੇ ਰਹੇ, ਬਟ ਜੇ ਕਿਤੇ ਟਿਕੇ ਰਹੇ ਤਾਂ ਉਹ ਇੱਥੋਂ ਦੇ ਜਿਹੜੇ ਵਸਨੀਕ ਸੀਗੇ, ਇਸ ਧਰਤੀ ਨੂੰ ਸਿੰਚਣ ਵਾਲੇ, ਜਿਹੜੇ ਖਾਸ ਕਰਕੇ ਸਿੱਖ ਕੌਮ ਸਿਰਜੀ ਗਈ, ਖਾਲਸਾ ਸਿਰਜਿਆ ਗਿਆ, ਉਹਨਾਂ ਦਾ ਲਗਾਤਾਰ ਇਸ ਧਰਤੀ ਦੇ ਨਾਲ ਵਾਹ ਰਿਹਾ। ਤੇ ਉਸ ਧਰਤੀ ਨੂੰ ਉਸ ਧਰਤ ਨੂੰ ਉਹਨਾਂ ਨੇ ਹਮੇਸ਼ਾ ਹੀ ਉਹਨਾਂ ਨੇ ਆਪਣਾ ਜਿਹੜਾ ਸਿਰ ਦਾ ਤਾਜ ਬਣਾ ਕੇ ਰੱਖਿਆ, ਸਿਰਫ ਹਿੰਦ ਦਾ ਸਿਰ ਨਹੀਂ ਉਹਨੂੰ ਜਾਣਿਆ ਹੈਗਾ। ਤੇ ਇਸ ਤਰ੍ਹਾਂ ਜਿਹੜਾ ਹੈ ਮਾਤਾ ਗੁਜਰੀ ਜੀ ਉਸ ਦੇ ਨਾਲ ਇੱਕ ਮਿੱਕ ਹੋਏ ਹੋਏ ਸਾਨੂੰ ਦਿਖਾਈ ਦਿੰਦੇ ਨੇ। ਚਾਹੇ ਉਹ ਮੈਂ ਗੱਲ ਕਰ ਰਹੀ ਹਾਂ ਕਿ ਫਿਰ ਸ਼ਹਾਦਤੀ ਸਿਖਰ ਦੀ, ਕਿ ਸ਼ਹਾਦਤ ਸਿੱਖ ਦੇ ਜੀਵਨ ਦਾ ਹਿੱਸਾ ਬਣ ਗਈ। ਮੌਤ ਸਿੱਖ ਨੂੰ ਕਦੇ ਡਰਾਉਂਦੀ ਨਹੀਂ ਹੈ। ਮੌਤ ਤੇ ਸ਼ਹੀਦੀ ਵਿੱਚ ਬਹੁਤ ਫਰਕ ਹੈ। ਮੌਤ ਇੱਕ ਮਜਬੂਰੀ ਹੈ, ਸ਼ਹੀਦੀ ਇੱਕ ਸਿਦਕ ਸਬੂਰੀ ਹੈ। ਜਿਹੜੀ ਮੌਤ ਹੈ ਉਹ ਸਭ ਨੂੰ ਪਤਾ ਕਿ ਮੈਨੂੰ ਆਉਣੀ ਹੈ, ਤੇ ਪਰ ਫਿਰ ਵੀ ਹਮੇਸ਼ਾ ਜਿਹੜਾ ਮਨੁੱਖ ਹੈ ਉਹ ਮੌਤ ਤੋਂ ਡਰਦਾ ਰਹਿੰਦਾ। ਪਰ ਸ਼ਹਾਦਤ, ਸ਼ਹੀਦ ਨੂੰ ਪਤਾ ਹੈ ਕਿ ਮੇਰਾ ਸਰੀਰਕ ਤੌਰ ਤੇ ਮੈਂ ਨਹੀਂ ਰਹਿਣਾ, ਮੈਂ ਸ਼ਹੀਦ ਹੋਣਾ, ਪਰ ਉਸਦੇ ਮਨ ਵਿੱਚ ਚਾਅ, ਉਮਾਹ, ਖੇੜਾ, ਉਹ ਪਹਿਲਾਂ ਸ਼ਹੀਦ ਹੋਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਕੋਈ ਮੇਰਾ ਹੋਰ ਜਿਹੜਾ ਵੀਰ, ਜਿਹੜਾ ਸਿੱਖ ਹੈ, ਉਹ ਸ਼ਹੀਦ ਹੋਵੇ, ਉਸ ਤੋਂ ਪਹਿਲਾਂ ਮੈਂ ਸ਼ਹੀਦ ਹੋ ਜਾਵਾਂ। ਪਹਿਲ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦਵਾਰ। ਤਾਂ ਮਰਨ ਦਾ ਚਾਅ ਜਿਹੜਾ, ਤਾਂ ਉਹ ਚੀਜ਼ ਜਿਹੜੀ ਹੈ ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਦੇ ਵਿੱਚ ਜਾਗਰਿਤ ਕੀਤੀ। ਉਹ ਘਬਰਾਏ ਨਹੀਂ। ਸਾਹਿਬਜ਼ਾਦਿਆਂ ਨੂੰ ਦਾ ਉਹਨਾਂ ਨੂੰ ਮੋਰਲੀ ਜਿਹੜੀ ਸੀਗੀ, ਉਹਨਾਂ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਛੋਟੇ ਬੱਚੇ ਹੋ ਨਾ, ਤਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਹਰ ਮਾਂ ਜਿਹੜੀ ਹਰ ਹਰ ਪੱਧਰ ਤੱਕ ਜਾ ਕੇ ਆਪਣੇ ਬੱਚੇ ਨੂੰ ਬਚਾਉਣਾ ਚਾਹੁੰਦੀ ਹੈ, ਉਹ ਮਾਂ ਕਦੇ ਵੀ ਇਹ ਨਹੀਂ ਕਹਿੰਦੀ ਕਿ ਜਾ ਅੱਗ ਬਲਦੀ ਪਈ ਹੈ ਤੇ ਜਾ ਛਾਲ ਮਾਰ ਦੇ ਵਿੱਚ ਜਾ ਕੇ। ਨਾ, ਉਹ ਆਪ ਆਪ ਮਾਰ ਦੇਗੀ ਪਰ ਬੱਚੇ ਨੂੰ ਬਚਾਏਗੀ। ਪਰ ਮਾਤਾ ਗੁਜਰੀ ਜੀ ਨੇ ਪਤਾ ਸੀਗਾ ਕਿ ਅੱਗ ਦਾ ਭਾਂਬੜ ਬਲ ਰਿਹਾ, ਇਹਦੇ ਵਿੱਚ ਜਿਹੜੇ ਬੱਚੇ ਨੇ ਜਦੋਂ ਜਾਣਗੇ ਉਹ ਮੁੜ ਕੇ ਵਾਪਸ ਨਹੀਂ ਆਉਣਗੇ। ਪਰ ਮਾਤਾ ਗੁਜਰੀ ਜੀ ਨੇ ਕਿਹਾ ਕਿ ਹੱਸ ਕੇ ਇਸ ਤੇ ਬਲਦੇ ਹੋਏ ਭਾਂਬੜ ਦੇ ਵਿੱਚ ਛਾਲ ਮਾਰਿਓ। ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਜਿਹੜੇ ਸੀਗੀ ਚੇਤਨਾ ਦਿੱਤੀ, ਉਹਨਾਂ ਨੂੰ ਗੁਰਬਾਣੀ ਦੇ ਜਿਹੜੀ ਸ਼ਖਸੀਅਤ ਘੜੀ, ਉਸ ਤਰੀਕੇ ਨਾਲ ਉਹਨਾਂ ਨੂੰ ਦੱਸਿਆ ਕਿ ਤੁਸੀਂ ਮੁੜ ਮੁੜ ਕੇ ਉਹਨਾਂ ਨੂੰ ਮਨ ਦੇ ਵਿੱਚ ਜਿਹੜੀ ਸੀਗੀ ਇਹ ਚੇਸ਼ਟਾ ਲਗਾਈ, ਉਹਨਾਂ ਦੇ ਵਿੱਚ ਜਾਗਰਿਤ ਕੀਤਾ ਕਿ ਤੁਸੀਂ ਗੁਰੂ ਤੇਗ ਬਹਾਦਰ ਜੀ ਦੇ ਬੱਚੇ ਹੋ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹੋ, ਤੇ ਤੁਸੀਂ ਸਿੱਖੀ ਜਿਹੜੀ ਹੈ ਇਹ ਨਿਰੰਤਰ ਹੈ, ਇਹ ਕਦੇ ਮੁੱਕਣੀ ਨਹੀਂ ਹੈ, ਤੇ ਸਿੱਖੀ ਦੀ ਖਾਤਰ ਤੁਸੀਂ ਆਪਣੇ ਆਪ ਨੂੰ ਇੱਕ ਅਮੁੱਲ ਜਿਹੜੀ ਅਨਮੋਲ ਵਿਰਾਸਤ ਸਿਰਜ ਕੇ ਜਾਣੀ ਹੈ, ਤੁਸੀਂ ਸ਼ਹੀਦ ਹੋਣਾ ਹੈ। ਉਹਨਾਂ ਨੇ ਸ਼ਹੀਦ ਹੋਣ ਲਈ ਤਿਆਰ ਕੀਤਾ ਸਾਹਿਬਜ਼ਾਦਿਆਂ ਨੂੰ ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੁੰਦਿਆਂ ਵੇਖਿਆ।
ਤਾਂ ਉਹ ਇੱਕ ਇਤਿਹਾਸ ਦੀ ਜਿਹੜੀ ਇਹ ਇੰਨੀ ਵੱਡੀ ਜਿਹੜੀ ਸਿਰਜਣਾ ਹੈ, ਉਹ ਐਵੇਂ ਨਹੀਂ ਹੋ ਜਾਂਦੀ। ਉਹਦੇ ਵਿੱਚ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਲਈ ਪਹਿਲਾਂ ਮਾਤਾ ਗੁਜਰੀ ਜੀ ਤਿਆਰ ਹੋਏ। ਲਗਾਤਾਰ ਉਹਨਾਂ ਨੇ ਆਰਾਧਨਾ ਕੀਤੀ, ਨਾਮ ਸਿਮਰਿਆ, ਸਾਧਨਾ ਕੀਤੀ, ਸੇਵਾ ਕੀਤੀ। ਨਾਮ, ਦਾਨ, ਇਸ਼ਨਾਨ, ਸੇਵਾ, ਸਿਮਰਨ, ਜਿਹੜੇ ਸਿੱਖੀ ਦੇ ਪੰਜ ਥੰਮ ਨੇ, ਉਹਨਾਂ ਨੂੰ ਉਹਨਾਂ ਨੇ ਉਹਦੇ ਵਿੱਚ ਆਪਣੇ ਆਪ ਨੂੰ ਘੜ ਲਿਆ ਪੂਰੀ ਤਰ੍ਹਾਂ ਦੇ ਨਾਲ। ਤਾਂ ਉਸ ਤੋਂ ਬਾਅਦ ਹੌਲੀ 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 ਉਹ ਜਿਹੜੇ ਸੀਗੇ ਉਹ ਜੁਝਾਰੂ ਸ਼ਹਾਦਤਾਂ ਦੇ ਲਈ ਇੰਨੇ ਤਿਆਰ ਹੋ ਗਏ ਕਿ ਇੱਕ ਵਿਲੱਖਣ ਇਤਿਹਾਸ ਰਚ ਕੇ ਰੱਖ ਦਿੱਤਾ। ਸਿੱਖ ਧਰਮ ਵਿੱਚ ਸ਼ਹੀਦੀਆਂ ਦਾ ਇਤਿਹਾਸ ਵਿਲੱਖਣ ਹੈ। ਕਿਸੇ ਵੀ ਧਰਮ ਦੀ ਤੁਸੀਂ ਸ਼ਹਾਦਤ ਦਾ ਇਤਿਹਾਸ, ਸ਼ਹੀਦੀ ਦਾ ਇਤਿਹਾਸ ਪੜ੍ਹ ਕੇ ਆਪਾਂ ਵੇਖ ਲਈਏ, ਇਸ ਤਰ੍ਹਾਂ ਦੀਆਂ ਸ਼ਹੀਦੀਆਂ ਕਿਤੇ ਵੀ ਵਿਸ਼ਵ ਧਰਮਾਂ ਦੇ ਇਤਿਹਾਸ ਵਿੱਚ, ਵਿਸ਼ਵ ਦੇ ਵਿੱਚ ਸਾਨੂੰ ਦੇਖਣ ਨੂੰ ਨਹੀਂ ਮਿਲਦੀਆਂ, ਜਿਸ ਤਰ੍ਹਾਂ ਮਾਤਾ ਗੁਜਰੀ ਜੀ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਤੇ ਲਗਾਤਾਰ ਉਸ ਤੋਂ ਬਾਅਦ ਇਹ ਨਹੀਂ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰਿਆ, ਫਿਰ ਸ਼ਹੀਦ ਤੇ ਟਿਲ ਡੇਟ ਅਜੇ ਤੱਕ ਬਹੁਤ ਸਾਰੇ ਇਸ ਤਰ੍ਹਾਂ ਨਹੀਂ। ਉਹ ਗੁਰਬਾਣੀ ਚ ਆਉਂਦਾ ਹੈ, ਵਿਰਲੇ ਨਹੀਂ ਘਣੇ ਪੈਲ ਪਕੜ ਸੰਸਾਰ। ਤਾਂ ਉਹ ਨਿਰੰਤਰ ਜਿਹੜੇ ਹੈ ਉਹ ਸਿੱਖਾਂ ਦੇ ਖੂਨ ਦੇ ਵਿੱਚ ਉਹ ਸ਼ਹਾਦਤ ਜਿਹੜੀ ਸੀ, ਸ਼ਾਂਤਮਈ ਤੇ ਜੁਝਾਰੂ ਸ਼ਹਾਦਤ, ਉਹ ਦੋਨੋਂ ਹੀ ਜਿਹੜੀਆਂ ਨੇ ਉਹ ਘੜੀਆਂ ਗਈਆਂ ਸਿੱਖਾਂ ਦੇ ਰਗ ਰਗ ਵਿੱਚ। ਉਹ ਜਿਹੜੀ ਸ਼ਹਾਦਤ ਦੀ ਹਰ ਇੱਕ ਸਿੱਖ ਮਾਂ ਜਿਹੜੀ ਹੈ ਨਾ, ਜੇਕਰ ਉਹ ਮਾਤਾ ਗੁਜਰੀ ਜੀ ਨੂੰ ਆਪਣੀ ਜਿਹੜਾ ਹੈ ਬਣਾ ਲਵੇ ਆਪਣਾ ਰੋਲ ਮਾਡਲ, ਤਾਂ ਉਹ ਮਾਂ ਜਿਹੜੀ ਹੈ ਉਹ ਇੱਕ ਚੰਗਾ ਸਮਾਜ ਸਿਰਜ ਸਕਦੀ ਹੈ। ਜੇਕਰ ਹਰ ਬੱਚਾ ਜਿਹੜਾ ਹੈ, ਨੌਜਵਾਨ ਬੱਚੇ ਬੱਚੀਆਂ ਇਹ ਸੋਚ ਲੈਣ ਕਿ ਅਸੀਂ ਸਾਹਿਬਜ਼ਾਦਿਆਂ ਦੇ ਭੈਣ ਭਰਾ ਹਾਂ ਤੇ ਸਾਹਿਬਜ਼ਾਦਿਆਂ ਨੇ ਜੋ ਕੁਝ ਸਾਡੇ ਲਈ ਕੀਤਾ ਅਸੀਂ ਉਹ ਕਰਨਾ ਹੈ, ਤਾਂ ਮੈਨੂੰ ਲੱਗਦਾ ਹੈ ਕਿ ਸਿੱਖੀ ਦਾ ਭਵਿੱਖ ਹਮੇਸ਼ਾ ਹੀ ਬਹੁਤ ਸੇਫ ਹੱਥਾਂ ਦੇ ਵਿੱਚ ਹੈ, ਉਹ ਹਮੇਸ਼ਾ ਮਹਿਫੂਜ਼ ਹੈ ਨਾ। ਬਿਲਕੁਲ ਵੀ। ਇੱਕ ਛੋਟੀ ਜਿਹੀ ਗੱਲ ਦੇਖਦਿਆਂ ਦੇਖਦਿਆਂ ਮੈਂ ਜ਼ਰੂਰ ਕਵਾਂਗੀ, ਉਸ ਤਰ੍ਹਾਂ ਮੈਨੂੰ ਖੁਸ਼ੀ ਹੋ ਰਹੀ ਸੀ ਕਿ ਬਹੁਤ ਸਾਰੇ ਜਿਹੜੇ ਵਿਦਿਆਰਥੀ ਨੇ ਖਾਸ ਕਰਕੇ ਦਸਤਾਰ ਸਜਾਈ ਹੋਈ ਹੈ, ਪਰ ਇੱਕ ਗੱਲ ਬੇਟਾ ਵਿੱਚੋਂ ਲੜੀ ਤੋੜ ਕੇ ਮੈਂ ਜ਼ਰੂਰ ਗੱਲ ਕਰਨੀ ਚਾਹਾਂਗੀ ਕਿ ਇਹ ਗੱਲ ਦਾ ਮੈਨੂੰ ਪਤਾ ਨਹੀਂ ਕਿਉਂ ਮੈਨੂੰ ਬਹੁਤ ਅਹਿਸਾਸ ਹੁੰਦਾ ਹੈ ਕਿ ਜਿਹੜਾ ਰੋਮਾਂ ਦੀ ਬੇਅਦਬੀ ਹੈ, ਉਹ ਵੀ ਇੱਕ ਤਰ੍ਹਾਂ ਦੀ ਮੈਨੂੰ ਲੱਗਦਾ ਸਿੱਖਾਂ ਦੀ ਨਸਲ ਕੁਸ਼ੀ ਹੈ, ਅਸੀਂ ਸਮਝੀਏ ਨਾ ਸਮਝੀਏ। ਮੈਨੂੰ ਜਦੋਂ ਮੈਂ ਰੋਮਾਂ ਦੀ ਬੇਅਦਬੀ ਦੇਖਦੀ ਹਾਂ, ਮੈਨੂੰ ਇੱਦਾਂ ਲੱਗਦਾ ਕਿ ਦੁਸ਼ਮਣ ਨੇ ਬੜੇ ਬੜੇ ਚਿਰਾਂ ਤੋਂ ਘਾਤ ਲਾਈ ਹੋਈ ਸੀ ਤੇ ਉਹ ਹਮਲੇ ਲਗਾਤਾਰ ਹੋ ਰਹੇ ਨੇ। ਅੱਜ ਬੇਟੇ ਜ਼ਰੂਰ ਪਲੀਜ਼ ਮਾਈਂਡ ਨਾ ਕਰਿਓ, ਅੱਜ ਕੱਲ੍ਹ ਜਿਹੜੇ ਨੌਜਵਾਨ ਗੁਰਸਿੱਖ ਮੁੰਡੇ ਸਿੱਖ ਮੁੰਡੇ ਨੇ, ਉਹਨਾਂ ਦੇ ਸਿਰਾਂ ਤੇ ਦਸਤਾਰ ਤਾਂ ਬਹੁਤਿਆਂ ਨੇ ਸਜਾਈ ਹੋਈ ਹੈ, ਪੱਗਾਂ ਬਹੁਤ ਸੋਹਣੀਆਂ ਬੰਨੀਆਂ ਹੋਈਆਂ ਨੇ, ਪਰ ਦਾੜੀਆਂ ਕੱਟੀਆਂ ਜਾ ਰਹੀਆਂ ਨੇ। ਤਾਂ ਮਤਲਬ ਇਸ ਚੀਜ਼ ਦਾ ਤੁਸੀਂ ਆਪ ਵੀ ਦੇਖਿਓ ਕਿ ਬਹੁਤ ਘੱਟ ਵਿਦਿਆਰਥੀ, ਖਾਸ ਕਰਕੇ ਜਿਹੜੇ ਮੁੰਡੇ ਨੇ, ਉਹਨਾਂ ਦੇ ਵਿੱਚ ਮੈਂ ਦੇਖ ਰਹੀ ਹਾਂ ਕਿ ਦਾੜੀ ਕੱਟਣ ਦਾ ਜਿਹੜਾ ਫੈਸ਼ਨ ਹੈ ਬੜੀ ਤੇਜ਼ੀ ਦੇ ਨਾਲ ਵੱਧ ਰਿਹਾ। ਪੱਗ ਬਹੁਤ ਸੋਹਣੀ ਬੰਨੀ ਹੋਈ ਹੋਏਗੀ ਬਟ ਦਾੜੀ ਨਹੀਂ ਹੋਏਗੀ। ਬਹੁਤ ਥੋੜ੍ਹੇ ਜਣੇ ਨੇ ਜਿਹੜੇ ਅਸੀਂ ਸਾਹਿਬਜ਼ਾਦਿਆਂ ਦੀ ਔਲਾਦ ਕਹਾਉਣ ਵਿੱਚ ਮਹਿਸੂ ਜਿਹੜਾ ਮਾਣ ਮਹਿਸੂਸ ਕਰਦੇ ਕਰੀਏ। ਉਸ ਤਰ੍ਹਾਂ ਦਾ ਸਾਡਾ ਸਰੂਪ ਹੋਣਾ ਚਾਹੀਦਾ ਨਾ, ਕਿਉਂਕਿ ਮੌਲਾਨਾ ਜ਼ਫਰ ਅਲੀ ਜ਼ਫਰ ਸਿੱਖੀ ਤੇ ਸਿੱਖਾਂ ਦਾ ਭਵਿੱਖ ਸ਼ਹਾਦਤਾਂ ਦਾ ਐਨਾਲਾਈਜ਼ ਕਰਦਿਆਂ ਹੋਇਆਂ ਉਹ ਕਹਿੰਦਾ, "इस कौम का राज़ मुस्मिर है, ਆਬੇ ਤੌਹੀਦ ਕੀ ਧੁਲੀ ਹੋਈ ਕਿਰਪਾਨੋਂ ਮੇਂ, ਦੇਖ ਲੈਣਾ ਨਿਕਲ ਆਏਗੀ ਸਲਾਮਤ ਇੱਕ ਦਿਨ, ਇਸ ਨਾਉ ਨੇ ਪਰਵਰਿਸ਼ ਪਾਈ ਹੈ ਤੂਫਾਨੋਂ ਮੇਂ। ਤੇ ਜਿਸ ਨਾਮ ਨੇ ਤੂਫਾਨਾਂ ਦੇ ਵਿੱਚ ਪਰਵਰਿਸ਼ ਕੀਤੀ ਹੋਵੇ, ਮਾਤਾ ਗੁਜਰੀ ਜੀ ਕਿਸ ਤਰ੍ਹਾਂ ਦੇ ਤੂਫਾਨ ਦੇ ਵਿੱਚ ਛੋਟੇ ਬੱਚਿਆਂ ਨੂੰ ਲੈ ਕੇ ਸਰਹੰਦ ਤੱਕ ਪਹੁੰਚਦੇ ਨੇ, ਫਤਿਹਗੜ੍ਹ ਸਾਹਿਬ ਤੱਕ ਪਹੁੰਚਦੇ ਆ, ਠੰਡੇ ਬੁਰਜ ਵਿੱਚ ਰਹਿੰਦੇ ਨੇ। ਕਿੰਨੇ ਸਾਰੇ ਤੂਫਾਨ ਹਨ, ਕਿਤੇ ਹਕੂਮਤ ਦਾ ਤੂਫਾਨ ਹੈ, ਕਿਤੇ ਕਾਲੀ ਬੋਲੀ ਰਾਤ ਦਾ ਤੂਫਾਨ ਹੈ, ਕਿਤੇ ਠੰਡ ਦਾ, ਤੇ ਬਹੁਤ ਸਾਰੇ ਜਿਹੜੇ ਦੁਸ਼ਮਣ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਘਾਤ ਲਾਈ ਬੈਠੇ ਨੇ ਤੇ ਕਦੋਂ ਜਿਹੜੀ ਜਾਨ ਚਲੀ ਜਾਵੇ। ਬਟ ਉਹ ਉਹਨਾਂ ਨੇ ਉਸ ਤਰ੍ਹਾਂ ਦੀ ਪਰਵਰਿਸ਼ ਜਿਹੜੀ ਹੈ ਉਹ ਕੀਤੀ ਹੋਈ ਸੀ ਤੇ ਆਪ ਉਸ ਘਾੜਤ ਵਿੱਚ ਘੜੇ ਹੋਏ ਸਨ, ਇਸ ਲਈ ਉਹ ਖੌਫ ਨਹੀਂ ਆਇਆ ਉਹਨਾਂ ਨੂੰ ਨਾ, ਕਿਉਂਕਿ ਉਹ ਬੇਗਮਪੁਰਾ ਦੀ ਅਵਸਥਾ ਸੀ ਜਿਹੜੀ ਸ਼ਾਂਤਮਈ ਤੋਂ ਜੁਝਾਰੂ ਤੱਕ ਘੜੀ ਗਈ ਸੀ ਨਾ। ਭਗਤ ਰਵਿਦਾਸ ਜੀ ਦਾ ਉਹ ਸ਼ਬਦ ਹੈ ਨਾ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਓ, ਖੌਫ ਨਾ ਖਤਾ ਨਾ ਤਸਵੀਸ ਨਾ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਤਾਂ ਉਹ ਸੁਖਦਾਈ ਕਿ ਗੁਜਰੀ ਜਿਹੜਾ ਨਾਮ ਦੀ ਵੀ ਗੱਲ ਹੋ ਸੀ ਹੋ ਰਹੀ ਸੀ, ਗੁਜਰੀ ਤੋਂ ਸੁਖਦਾਈ ਜਿਹੜਾ ਹੈ ਉਹਦੇ ਅਰਥ ਵੀ ਲਏ ਜਾਂਦੇ ਨੇ। ਤਾਂ ਉਹ ਸੁਖਦਾਈ ਪੁਣਾ ਹੈ ਜਿਹੜਾ ਉਹ ਮਨੁੱਖ ਦੀ ਸਿਖਰ ਹੈ। ਅਸੀਂ ਸੁੱਖ ਦੇ ਜਿਹੜੇ ਨੇ ਉਹਨੂੰ ਪਰਿਭਾਸ਼ਿਤ ਵੱਖਰੇ ਵੱਖਰੇ ਤਰ੍ਹਾਂ ਕਰ ਲੈਂਦੇ ਹਾਂ, ਹਰ ਇੱਕ ਦਾ ਸੁੱਖ ਦਾ ਪੈਰਾਮੀਟਰ ਵੱਖਰਾ ਹੈ। ਬਟ ਉਹਨਾਂ ਨੇ ਜਿਹੜਾ ਇੱਕ ਅਟਲ ਸੁੱਖ ਸੀਗਾ, ਜਿਹੜੀ ਅਟਲ ਪਦਵੀ ਦੀ ਗੁਰਬਾਣੀ 'ਚ ਗੱਲ ਹੁੰਦੀ ਹੈ, ਉਹ ਉਹਨਾਂ ਨੇ ਦੱਸੀ ਕਿ ਕਿਸ ਤਰ੍ਹਾਂ ਜੀਵਨ ਮੁਕਤ ਜਿਸ ਹਿਰਦੈ ਭਗਵੰਤ, ਕਿ ਉਸ ਦਾ ਜੀਵਨ ਮੁਕਤ ਹੈ ਜਿਸ ਦੇ ਹਿਰਦੇ ਵਿੱਚੋਂ ਰੱਬ ਵਸ ਗਿਆ, ਪਰਮਾਤਮਾ ਵਸ ਗਿਆ, ਫਿਰ ਉਹ ਮੌਤ ਤੋਂ ਡਰਦਾ ਨਹੀਂ ਹੈ। ਉਹ ਕਹਿੰਦਾ ਕਿ ਮਰਨ ਮਨਸਾ ਸੂਰਿਆ ਹੱਕ ਹੈ, ਜੇ ਹੋਏ ਜੇ ਹੋਏ ਤਾਂ ਮਰਨ ਪਰਵਾਣੋ। ਤਾਂ ਉਹ ਫਿਰ ਮੌਤ ਨੂੰ ਜਿਹੜਾ ਹੈ ਆਵਾਜ਼ ਮਾਰਦਾ ਹੈ ਕਿ ਉਹਨੂੰ ਆਨੰਦ ਆਉਂਦਾ ਹੈ ਕਿ ਮੇ ਮੇਰੀ ਜਿਹੜੀ ਇਹ ਮੌਤ ਹੈ, ਮੇਰਾ ਜਿਹੜਾ ਜੀਵਨ ਹੈ, ਉਹ ਕਿਸੇ ਖਾਸ ਮਕਸਦ ਲਈ ਸੀ, ਤੇ ਉਹ ਚਾਅ ਦੇ ਵਿੱਚ ਇਸ ਦੁਨੀਆ ਤੋਂ ਜਾਂਦਾ ਕਿ ਮੈਂ ਉਸ ਮਕਸਦ ਨੂੰ ਪੂਰਾ ਕਰਕੇ ਚੱਲਿਆ। ਉਹ ਜਦੋਂ ਮਕਸਦ ਦੀ ਪੂਰਤੀ ਹੁੰਦੀ ਹੈ, ਮਨੋਰਥ ਦੀ ਪੂਰਤੀ ਹੁੰਦੀ ਹੈ, ਤਾਂ ਉਸ ਦੇ ਲਈ ਮਾਤਾ ਗੁਜਰੀ ਜੀ ਦੀ ਜਿਹੜੀ ਮਿਸਾਲ ਹੈ ਉਹ ਸਭ ਦੇ ਸਾਹਮਣੇ ਹੈ। ਤੇ ਅਜਿਹੀ ਜਿਹੜੀ ਸ਼ਖਸੀਅਤ ਮਾਤਾ ਗੁਜਰੀ ਜੀ ਨੇ, ਉਹ ਜੀਵਨ ਦੀ ਜਾਚ ਸਿਖਾ ਰਹੇ ਹਨ, ਜੀਵਨ ਨੂੰ ਇੱਕ ਟਕਸਾਲ ਵਿੱਚ ਘੜਨ ਦੀ ਜਾਚ ਸਿਖਾ ਰਹੇ ਨੇ। ਸ਼ਾਂਤਮਈ ਤਰੀਕੇ ਨਾਲ ਰਹਿੰਦਿਆਂ ਹੋਇਆਂ ਕਿਸ ਤਰ੍ਹਾਂ ਅਸੀਂ ਅਨਿਆਂ ਦੇ ਖਿਲਾਫ ਲੜਨਾ ਹੈ, ਕਿਸ ਤਰ੍ਹਾਂ ਅਸੀਂ ਅਣਮਨੁੱਖੀ ਵਤੀਰੇ ਦੇ ਖਿਲਾਫ ਲੜਨਾ ਹੈ, ਉਸ ਲਈ ਵੀ ਤਿਆਰ ਕਰ ਰਹੇ ਹਨ ਕਿ ਜੀਵਨ ਦਾ ਮਕਸਦ ਸਿਰਫ ਇਹ ਨਹੀਂ, ਨਰ ਨਾਰੀ ਦਾ ਜਿਹੜਾ ਭੇਦ ਹੈ ਜਾਂ ਸਮਾਜ ਦੇ ਵਿੱਚ ਹੈ, ਉਹਨਾਂ ਚੀਜ਼ਾਂ ਤੋਂ ਕਿਤੇ ਵੱਡੀ ਸ਼ਖਸੀਅਤ ਗੁਰਬਾਣੀ 'ਚ ਸਿਰਜੀ ਗਈ ਹੈ। ਗੁਰਬਾਣੀ ਇਹੀ ਨਹੀਂ ਕਹਿ ਰਹੀ ਕਿ ਨਰ ਤੇ ਨਾਰੀ ਇੱਕ ਹਨ। ਗੁਰਬਾਣੀ ਕਹਿੰਦੀ ਹੈ ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਤੇ ਇਹੋ ਜਿਹੀ ਸਿੱਖ ਨਾਰ ਹਨ ਮਾਤਾ ਗੁਜਰੀ ਜੀ, ਦਰਵੇਸ਼ ਸ਼ਖਸੀਅਤ, ਤੇ ਉਹਨਾਂ ਨੂੰ ਨਮਨ ਹੈ ਮਾਤਾ ਗੁਜਰੀ ਜੀ ਦੀ ਸ਼ਖਸੀਅਤ ਨੂੰ। ਤੇ ਮੈਂ ਅਰਦਾਸ ਕਰਦੀ ਹਾਂ ਕਿ ਅਸੀਂ ਉਹਨਾਂ ਦੇ ਪੂਰਨਿਆਂ ਤੇ ਸਾਰੇ ਜ਼ਰੂਰ ਚੱਲ ਸਕੀਏ। ਬਹੁਤ ਬਹੁਤ ਧੰਨਵਾਦ Mata Gujri College, ਡਾਕਟਰ ਜਸਵੀਰ ਸਿੰਘ ਜੀ ਦਾ ਤੇ ਆਪ ਜੀ ਸਾਰਿਆਂ ਦਾ ਕਿ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। ਭੁੱਲਾਂ ਚੁੱਕਾਂ ਲਈ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।